ਰੁਮਾਲ ਲੈਣਾ।
ਪਹਾੜਾਂ ਦਾ ਨਜ਼ਾਰਾ ਦੇਖੋ, ਬੱਦਲਵਾਈ ਹੋਈ ਆ।
ਭਾਈ ਯਾਰ ਆਪਣੀ।
ਬੱਦਲ।
ਰੁਮਾਲ ਲੈਣਾ ਹੁਣ ਮੈਂ।
ਹਾਂ।
ਦਾੜ੍ਹੀ ਬੰਨ੍ਹਣੀ, ਦਾੜ੍ਹੀ ਵੱਡੀ ਹੋ ਗਈ ਹੈ ਬਹੁਤ।
ਸਵੇਰੇ ਕੈਂਚੀ ਲੈ ਕੇ ਫੜੀ ਸੀ, ਵੱਡੀ ਹੋ ਗਈ ਹੈ।
ਉਹ ਨਹੀਂ, ਉਹ ਖੜੇ ਖੜੇ ਵਾਲ ਕੱਢੇ।
ਓਏ ਪੰਡਤਾਂ ਦੇ ਚੋਚਲੇ ਸਭ।
ਹਾਂ, ਬਦਮਾਸ਼ ਵੀ ਆ।
ਝੂਠੇ ਪੰਡਤ।
ਨਾ, ਨਾ।
ਇਹ ਬਦਮਾਸ਼ ਵੀ ਆ।
ਬਦਮਾਸ਼ ਹੈ, ਬਦਮਾਸ਼ ਹੈ।
ਇਹ ਬਦਮਾਸ਼ ਵੀ ਆ, ਹਨਾ? ਬਦਮਾਸ਼ ਹੈ ਨਾ?
ਯਾ, ਯਾ।
ਯੋ ਯੋ ਮੈਨ।
ਯੋ ਯੋ ਹਨੀ ਸਿੰਘ, ਯੋ ਯੋ ਸ਼ਮੀ।
ਪਹਾੜਾਂ ਦੇ ਨਜ਼ਾਰੇ ਦੇਖੋ।
ਆਪਾਂ 10 ਵਜੇ ਨਾਸ਼ਤਾ ਕਰਿਆ ਕਰਨਾ।
ਉਹ ਗੱਲ।
ਨਹੀਂ, ਆਪਾਂ ਆ ਜਾਣਾ ਸੀ ਉਹ।
ਆ ਜਾਣਾ।
ਆਪਾਂ ਨਾਸ਼ਤਾ ਹੀ ਕਰਿਆ ਕਰਨਾ।
ਆਹ ਤਾਰਾਂ ਇਹ ਮੁੰਡੇ ਦੀ ਉਂਗਲ ਦੇ ਵਿੱਚ ਪਈਆਂ ਤੇ ਇਹ ਕੱਟਤੀਆਂ। ਇੱਧਰ ਦਿਖਾ, ਕੱਟਤੀਆਂ ਉਹਨੇ ਸਹੀ। ਘਰੋਂ ਫੋਨ ਆਉਂਦਾ ਸੀ ਤੇਰੇ, ਕਹਿੰਦੇ ਕਿੱਥੇ?
ਤੇ ਮੈਂ ਤਾਂ ਨਹੀਂ ਚੁੱਕਿਆ ਫੋਨ। ਮੈਂ ਕਰਦਾ ਬਾਅਦ ਚੋਂ।
ਚਲੋ ਕੋਈ ਨਹੀਂ, ਠੀਕ ਠਾਕ ਹੋ। ਉਹ ਬਈ ਮਿੱਤਰੋ, ਆਪਾਂ ਚੱਲੇ ਆਂ ਪਲਾਂਟ 'ਚ। ਆਪਾਂ ਥੋੜ੍ਹਾ ਜਿਹਾ ਮੁੰਡੇ ਦਾ ਟ੍ਰੀਟਮੈਂਟ ਕਰਾ ਕੇ ਆਏ। ਤਾਰਾਂ ਕਢਾਤੀਆਂ ਵਾ, ਇੱਕੋ ਇੱਕੋ ਉਂਗਲ ਤੇ ਉਹਨਾਂ ਨੂੰ ਪੱਟੀ ਕਰਾਈ, ਦੂਜੀ ਤੇ ਨਹੀਂ ਕਰਾਈ। ਤੇ ਮਾਹੌਲ ਚਾਲ ਪੂਰਾ ਆਤਾ। इधर नीचे से नहीं लिया अभी? क्या यार तुम ही यार, इधर से जाएगा अभी, उधर से कट मार के आएगा। एक ही लाइन चल रही, दूसरी लाइन क्यों नहीं चल रही? हैं? ਇਹ ਚਿਮਟਾ ਤਾਂ ਨਵਾਂ ਲਿਆ ਸੀ। ਇਹ ਚਿਮਟਾ ਨਵਾਂ ਲਿਆ ਨਾ।
ਆਰਡਰ ਆਉਣਾ, ਇੱਕ ਲੈ ਲੈਂਦਾ ਯਾਰ। ਤੈਨੂੰ ਮੈਂ ਢਾਬੇ ਤੇ ਖਵਾ ਦਿੰਦਾ ਰੋਟੀ ਯਾਰ।
ਰੋਟੀ ਦੇ ਪੈਸੇ ਦੇ ਦੇ ਇਹਨੂੰ। ਖੈਲ।
ਆਰਡਰ ਦੁਕਾਨ ਤੇ ਪਹੁੰਚਾ ਦੀਂ ਨਾ, ਸਾਵਰੀਆ ਡੇਅਰੀ ਤੇ।
10 ਮਿੰਟ ਚ ਆਈ।
ਸਾਵਰੀਆ ਡੇਅਰੀ ਤੇ।
Yes, you are right. ਦੇਖੋ ਵੀ ਗੱਡੀਆਂ, ਮਾਹੌਲ ਚਾਲ। ਉਹ ਵੀ ਮਿੱਤਰੋ, ਆਪਣੀ ਬਣ ਰਹੀ ਆ ਮੈਸ ਦੇ ਵਿੱਚ ਰੋਟੀ। ਆਪਣੇ ਇੱਕ ਮਜ਼ਾ ਆ ਗਿਆ ਨੂੰ, ਰੋਟੀ ਪੱਕੀ ਪਕਾਈ ਮਿਲ ਜਾਂਦੀ। ਇੱਧਰ ਬਣੀ ਆਪਣੀ ਭੱਠੀ ਤੇ ਸਬਜ਼ੀ, ਉਧਰ ਬਣ ਰਹੀ ਰੋਟੀ। है गुप्ता, ओके रिपोर्ट हो गया काम?
हाँ?
अभी मजा आ रहा?
हाँ, एक नंबर।
एक नंबर। रोटी बन बन के बस। अरे, एक तवा और ले देंगे तेरे को, ऐसे मत सेकना अभी, वो बंद हो गया।
साला, वो गया।
हैं?
तवा लाना पड़ा। पाजी यार, ऐसे बनवा दे यार, ऐसा उधर भी जले ना तेज में यार, हटो।
उधर कितना चलता?
जैसे हमारी बात को नहीं सुन।
अरे, रोटी बना दी यार।
ਲਓ ਵੀ ਮਿੱਤਰੋ, ਇੱਧਰ ਲੱਗਣ ਡਿਆ ਵਾ ਕਰੇਨ ਦਾ ਬੂਮ, ਤੇ ਕਰੇਨ ਦਾ ਬੂਮ ਕਹੀ ਜਾਣਾ ਕਾਊਂਟਰਵੇਟ। ਕਾਊਂਟਰਵੇਟ ਲੱਗਣ ਤੋਂ ਬਾਅਦ ਫਿਰ ਆਪਾਂ ਜਾਣਾ ਰੂਮ 'ਚ ਰੋਟੀ ਖਾ ਕੇ। ਰੋਟੀ ਮਸਤ ਬਣ ਰਹੀ ਹੁਣ, ਕੋਈ ਡਰ ਨਹੀਂ। ਥੋੜ੍ਹਾ ਜਿਹਾ ਹੋ ਗਿਆ ਵੀ ਇਹਨੂੰ ਸਮਾਨ ਸਮੂਨ ਰੱਖਣਾ ਪੈਣਾ। ਕੀ ਹੋ ਗਿਆ? ਬੰਦ ਕਰ ਦਿੱਤਾ। ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਕਰੇਨ ਕਿਉਂ ਬੰਦ ਕਰ ਦੀ ਮਿਸਤਰੀ?
ਏ ਡੀਜ਼ਲ ਸਾਲਾ।
ਪੌਣੇ ਘੰਟੇ 26 ਲੀਟਰ ਡੀਜ਼ਲ।
ਡੀਜ਼ਲ ਖਤਮ ਹੋ ਗਿਆ।
ਹਾਂ।
45 ਮਿੰਟ।
ਹੈਂ?
ਕਿੰਨਾ ਸੀ ਉਹ 'ਚ ਡੱਬੇ 'ਚ?
20।
फुल भर के।
ਪੌਣੇ ਘੰਟੇ ਖਾ ਗਈ 20।
ਡੱਬਾ ਲਾਇਆ ਸੀ?
ਹਾਂ।
डब्बे से लगाया।
ਭੈਣ ਦੀ ਹੁਣ
टंकी से एक उंगल है।
ਵੇਖ ਲੈਣ ਪਰਨ ਸੋਹਣਾ ਸਿੰਘ ਘੱਟ ਖਾਂਦਾ ਵਾ।
ਸੋਹਣਾ ਸਿੰਘ ਦੀ ਕਰੇਨ ਚ?
ਹੈਂ?
ਸੋਹਣਾ ਸਿੰਘ ਦੀ ਕਰੇਨ ਚ।
वो लाने गया। कितना है डीजल, कितना है डब्बे में?
डब्बे में होगा कोई 1 लीटर बस।
एक आध 2 लीटर।
2 लीटर भी नहीं, 1 ही लीटर है।
वो तो अच्छा हुआ देख लिया, मैं तो फिर ही हम देखा।
मैं गया था पीछे, मैं देख ही लेता।
अरे मैं जल्दी से बोल रहा हूँ भाई।
सब्जी मस्त बना है, सब्जी मस्त बना है, रोटी मस्त बन रहा है। मैं खा के आ गया दो रोटी।
वो दूधिया की सब्जी है।
हाँ।
लौकी।
लौकी की मस्त सब्जी बना, दाल डाल के।
अभी इतना है रात में।
हाँ।
मारो इंजेक्शन, सुबह इतना हो जाता है।
हाँ, लौकी, हाँ। सही में।
ये लोग वही खिला के मारेंगे अभी हम लोग।
हैं?
तुम लोग वही।
अरे मैं लेके आया मिस्त्री, ऐसे मत बोलो यार।
एक दिन।
हम रूम पे भी तो खाते थे।
पानी पिलाया तू।
हम तो रूम पे भी खाते थे।
नहीं, जो लौकी इतनी अच्छी आती है ना।
ਪਾਣੀ ਬੋਤਲ ਉੱਤੇ ਉੱਤੇ ਹੀ ਪਈ। हाँ।
वो अच्छी होती है।
इतनी इतनी लेके आया, बड़ी थोड़ा लेके आया जा।
और ज्यादा मोटा ताजा है ना।
ना ना ना, छोटा छोटा लेके आया। ਜ਼ੋਰ ਲਾ ਜ਼ੋਰ। ਮੰਮੀ, ਮੈਂ ਕੰਮ ਤੇ ਜਾਣਾ ਆ। ਮੰਮੀ, ਮੈਂ ਕੰਮ ਤੇ ਜਾਣਾ ਆ। ਲਾ ਜ਼ੋਰ। ਐਨੂੰ ਮੂੰਹ ਕਰ, ਫੋਟੋ ਖਿੱਚ। ਸਾਲਿਆ ਕਰ ਤੇ ਸਹੀ। ਓਏ ਐਨੂੰ ਮੂੰਹ ਤੇ ਕਰ। ਓ ਲੈ, ਚੱਜ ਨਾਲ ਮੂੰਹ ਕਰ ਲਾ ਸਾਲਿਆ। ਓ ਲੈ। ਨਹੀਂ ਨਹੀਂ, ਮੂੰਹ ਐਨੂੰ ਕਰ। ਨਹੀਂ ਨਹੀਂ, ਐਨੂੰ ਮੂੰਹ ਕਰ।
चलो हविस करो, ऊपर आलो हो जाएगा अभी।
ਉਹਨਾਂ ਨੂੰ ਲੱਭਾ ਹੀ ਨਹੀਂ ਪਾਣਾ ਜਾਂਦਾ।
ਕੌਣ ਹੈ? ਠੀਕ ਹੈ।
चैन।